ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ। ਸਤਿਗੁਰੂ ਮਹਾਰਾਜ ਜੀ ਜਦੋਂ ਪੰਜਾਬ ਦੇ ਵਿੱਚ ਵਾਪਸ ਆਏ ਤੇ ਮਹਾਰਾਜ ਜੀ ਨੂੰ ਅੰਤਰਜਾਮੀ ਸਨ ਸਤਿਗੁਰੂ ਜੀ, ਸਭ ਕੁਝ ਜਾਣਦੇ ਸਨ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਪਤਾ ਲੱਗਾ ਕਿ ਬਾਬਰ ਨੇ ਹਿੰਦੁਸਤਾਨ 'ਤੇ ਹਮਲਾ ਕਰਨਾ ਹੈ। ਸਤਿਗੁਰੂ ਮਹਾਰਾਜ ਜੀ ਸੈਦਪੁਰ ਗਏ। ਉੱਥੋਂ ਦੇ ਲੋਕਾਂ ਨੂੰ ਬੜਾ ਸਮਝਾਇਆ ਕਿ ਭਾਈ ਕੋਈ ਤਿਆਰੀ ਕਰ ਲਓ, ਕੋਈ ਨਾ ਕੋਈ ਹੀਲਾ ਵਰਤ ਲਓ, ਸ਼ਸਤਰ ਰੱਖ ਲਓ, ਤਿਆਰੀ ਕਰ ਲਓ, ਬਾਬਰ ਨੇ ਹਮਲਾ ਕਰਨਾ ਹੈ ਤੇ ਵੱਡਾ ਕਤਲੇਆਮ ਹੋਣਾ ਹੈ। ਪਰ ਕਿਸੇ ਨੇ ਵੀ ਉਹਨਾਂ ਦੇ ਗੱਲ 'ਤੇ ਯਕੀਨ ਨਾ ਕੀਤਾ। ਉਹਨਾਂ ਤਿਆਰੀ ਕੀ ਕਰਨੀ ਸੀ, ਸਗੋਂ ਜਿਹੜੇ ਰਾਜੇ ਸਨ ਉਹਨਾਂ ਨੇ ਆਪਣੇ ਕਾਜੀ, ਮੁੱਲਾ ਤੇ ਬ੍ਰਾਹਮਣ ਇਕੱਠੇ ਕਰ ਲਏ ਕਿ ਜੇ ਬਾਬਰ ਦੀਆਂ ਫੌਜਾਂ ਆਉਣਗੀਆਂ ਤਾਂ ਇਹ ਮੰਤਰ ਮਾਰ ਕੇ ਅੰਨ੍ਹਿਆਂ ਕਰ ਦੇਣਗੇ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਾਣੀ ਵਿੱਚ ਵੀ ਲਿਖਿਆ ਹੈ, ਕੋਈ ਮੁਗਲ ਨਾ ਹੋਵਾ ਅੰਧਾ, ਕਿਨੈ ਨਾ ਪਰਚਾ ਲਾਇਆ। ਸਤਿਗੁਰੂ ਪਾਤਸ਼ਾਹ ਜੀ ਜਦੋਂ ਹਮਲਾ ਹੋਇਆ ਬਾਬਰ ਦਾ, ਮਹਾਰਾਜ ਜੀ ਨੇ ਬਾਬਰ ਦੇ ਜ਼ੁਲਮ ਨੂੰ ਵੇਖਦਿਆਂ ਹੋਇਆਂ ਸ਼ਬਦ ਉਚਾਰਨ ਕੀਤਾ ਸੀ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਪਾਪ ਦੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਸਰਮ ਧਰਮ ਦੋਇ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਕਾਜ਼ੀਆਂ ਬਾਹਮਣਾਂ ਦੀ ਗੱਲ ਥੱਕੀ, ਅਗਦ ਪੜੈ ਸ਼ੈਤਾਨ ਵੇ ਲਾਲੋ। ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ ਤੇ ਸਤਿਗੁਰੂ ਮਹਾਰਾਜ ਜੀ ਵੀ ਉੱਥੇ ਸਨ ਤੇ ਬਾਬਰ ਨੇ ਸਤਿਗੁਰਾਂ ਨੂੰ ਵੀ ਫਕੀਰ ਸਮਝ ਕੇ ਫਕੀਰਾਂ ਦੇ ਨਾਲ ਕੈਦ ਕਰ ਲਿਆ। ਕਤਲੇਆਮ ਮਚਿਆ ਤੇ ਉੱਥੇ ਜਿਹੜੀਆਂ ਇਸਤਰੀਆਂ ਸਨ ਨਵ ਵਿਆਹੀਆਂ, ਉਹਨਾਂ ਦੇ ਵੀ ਪਤੀ ਮਰ ਚੁੱਕੇ ਸਨ। ਮਹਾਰਾਜ ਜੀ ਨੇ ਉਹਨਾਂ ਬਾਰੇ ਲਿਖਿਆ ਹੈ, ਜਿਨ ਸਿਰ ਸੋਹਣ ਪੱਟੀਆਂ ਮਾਂਗੇ ਪਾਏ ਸਿੰਦੂਰ, ਸੇ ਸਿਰ ਕਾਤੀ ਮੁੰਨੀਅਨ ਗਲ ਵਿੱਚ ਆਵੈ ਧੂੜ। ਸਤਿਗੁਰੂ ਮਹਾਰਾਜ ਜੀ ਨੇ ਜਦੋਂ ਮਹਾਰਾਜ ਜੀ ਨੂੰ ਬਾਬਰ ਨੇ ਕੈਦ ਕੀਤਾ, ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ, ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ, ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਸਤਿਗੁਰੂ ਮਹਾਰਾਜ ਜੀ ਜਦੋਂ ਭਾਈ ਮਰਦਾਨੇ ਨੂੰ ਘੋੜਾ ਮਿਲਿਆ ਤੇ ਬਾਬਾ ਜੀ ਨੂੰ ਇੱਕ ਪੰਡ ਮਿਲੀ ਤੇ ਕੈਦੀਆਂ ਦੇ ਨਾਲ ਮਹਾਰਾਜ ਜੀ ਤੁਰ ਰਹੇ ਸਨ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਭਾਈ ਮਰਦਾਨੇ ਨੇ ਆਖਿਆ, ਸਤਿਗੁਰੂ ਜੀ, ਕਿ ਇਹ ਬਹੁਤ ਜ਼ੁਲਮ ਹੋ ਰਹੀ ਹੈ। ਸਤਿਗੁਰਾਂ ਨੇ ਆਖਿਆ, ਭਾਈ ਮਰਦਾਨਿਆ, ਰਬਾਬ ਵਜਾ, ਰੱਬ ਦੀ ਉਸਤਤ ਕਰੀਏ।
ਭਾਈ ਮਰਦਾਨੇ ਨੇ ਆਖਿਆ, ਸਤਿਗੁਰੂ ਜੀ, ਕਿਵੇਂ ਵਜਾਵਾਂ, ਇਹ ਘੋੜਾ ਨੱਠ ਗਿਆ ਤਾਂ ਮੁਗਲ ਮੈਨੂੰ ਮਾਰਨਗੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਮਰਦਾਨਿਆ, ਵਾਹਿਗੁਰੂ ਕਹਿ ਕੇ ਘੋੜਾ ਛੱਡ ਦੇ, ਆਪੇ ਤੇਰੇ ਪਿੱਛੇ ਪਿੱਛੇ ਆਵੇਗਾ। ਭਾਈ ਮਰਦਾਨੇ ਨੇ ਇੰਜ ਕੀਤਾ ਤੇ ਰਬਾਬ ਵਜਾਉਣੀ ਸ਼ੁਰੂ ਕੀਤੀ। ਘੋੜਾ ਪਿੱਛੇ ਪਿੱਛੇ ਤੁਰਿਆ ਆਵੇ ਤੇ ਮਹਾਰਾਜ ਜੀ ਸ਼ਬਦ ਉਚਾਰਨ ਕਰਦੇ ਨੇ, ਵਾਹਿਗੁਰੂ ਦੀ ਉਸਤਤ ਕਰਦੇ ਨੇ ਤੇ ਜਿਹੜੀ ਪੰਡ ਹੈ ਉਹ ਮਹਾਰਾਜ ਜੀ ਦੇ ਸਿਰ ਤੋਂ ਇੱਕ ਹੱਥ ਉੱਚੀ ਹਵਾ ਦੇ ਵਿੱਚ ਹੀ ਸੀ ਚੱਲ ਰਹੀ ਸੀ। ਜਦੋਂ ਇਹ ਕੌਤਕ ਲੋਕਾਂ ਨੇ ਵੇਖਿਆ, ਉਹਨਾਂ ਨੇ ਸਤਿਗੁਰੂ ਮਹਾਰਾਜ ਜੀ ਨੂੰ ਨਮਸਕਾਰਾਂ ਕੀਤੀਆਂ। ਮਹਾਰਾਜ ਜੀ ਨੂੰ ਕੈਦਖਾਨੇ ਦੇ ਵਿੱਚ ਪਾ ਦਿੱਤਾ ਗਿਆ। ਸਾਰੇ ਪਾਸੇ ਖਬਰ ਫੈਲ ਗਈ ਕਿ ਕੈਦਖਾਨੇ ਦੇ ਵਿੱਚ ਕੋਈ ਗੈਬੀ ਤਾਕਤ ਵਾਲਾ ਫਕੀਰ ਰਹਿੰਦਾ ਹੈ। ਮਹਾਰਾਜ ਜੀ ਨੂੰ ਵੀ ਸਾਰਿਆਂ ਕੈਦੀਆਂ ਦੇ ਸਮੇਤ ਮਹਾਰਾਜ ਜੀ ਨੂੰ ਇੱਕ ਚੱਕੀ ਮਿਲੀ ਆਟਾ ਪੀਹਣ ਦੇ ਲਈ। ਸਾਰੇ ਕੈਦੀ ਵੇਖਦੇ ਹਨ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਆਪ ਕੀਰਤਨ ਕਰ ਰਹੇ ਨੇ, ਵਾਹਿਗੁਰੂ ਦੀ ਉਸਤਤ ਕਰ ਰਹੇ ਨੇ ਤੇ ਉਹਨਾਂ ਦੀ ਚੱਕੀ ਆਪਣੇ ਆਪ ਚੱਲਦੀ ਹੈ। ਫੌਜਦਾਰ ਮੀਰ ਖਾਨ ਨੂੰ ਇਹ ਗੱਲ ਪਤਾ ਲੱਗੀ, ਉਸਨੇ ਜਾ ਕੇ ਵੇਖਿਆ ਤੇ ਬਾਦਸ਼ਾਹ ਬਾਬਰ ਨੂੰ ਸੱਦਿਆ ਕਿ ਇਹ ਤਾਂ ਸਾਡੇ ਕੈਦਖਾਨੇ ਦੇ ਵਿੱਚ ਇੱਕ ਕਰਾਮਾਤੀ ਪੀਰ ਰਹਿੰਦਾ ਹੈ, ਉਸ ਕਰਾਮਾਤੀ ਪੀਰ ਅਸੀਂ ਫੜ ਲਿਆ, ਉਸਨੂੰ ਬਹੁਤ ਵੱਡੀ ਭੁੱਲ ਕੀਤੀ ਹੈ। ਬਾਬਰ ਪਹੁੰਚਿਆ ਸਤਿਗੁਰਾਂ ਦੇ ਕੋਲ ਤੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਾਬਰ ਨੂੰ ਜਾਬਰ ਕਹਿ ਕੇ ਵੰਗਾਰਿਆ ਸੀ। ਬਾਬਰ ਬੜਾ ਸ਼ਰਮਿੰਦਾ ਹੋਇਆ, ਸਤਿਗੁਰੂ ਮਹਾਰਾਜ ਜੀ ਦੇ ਚਰਨਾਂ 'ਤੇ ਢਹਿ ਪਿਆ ਕੌਤਕ ਵੇਖ ਕੇ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਆਂਹਦਾ ਹੈ, ਸਤਿਗੁਰੂ ਜੀ, ਕੋਈ ਸੇਵਾ ਦੱਸੋ। ਮਹਾਰਾਜ ਜੀ ਨੇ ਆਖਿਆ, ਅਸੀਂ ਉਸ ਅਕਾਲ ਪੁਰਖ ਦੇ ਦਾਸ ਹਾਂ, ਕੇਵਲ ਉਸ ਦੇ ਕੋਲੋਂ ਹੀ ਮੰਗਦੇ ਹਾਂ। ਜੇ ਤੈਨੂੰ ਸੇਵਾ ਕਰਨ ਦਾ ਚਾਅ ਹੈ ਤਾਂ ਇਹਨਾਂ ਕੈਦੀਆਂ ਨੂੰ ਛਡਾ ਦੇ, ਛੱਡ ਦੇ ਇਹਨਾਂ ਕੈਦੀਆਂ ਨੂੰ। ਸਤਿਗੁਰੂ ਮਹਾਰਾਜ ਜੀ ਦਾ ਹੁਕਮ ਮੰਨ ਕੇ ਬਾਬਰ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਸਮੇਤ ਸਾਰੇ ਕੈਦੀਆਂ ਨੂੰ ਛੱਡ ਦਿੱਤਾ ਅਤੇ ਉਹਨਾਂ ਨੂੰ ਆਜ਼ਾਦ ਕਰ ਦਿੱਤਾ। ਮਹਾਰਾਜ ਜੀ ਬਾਹਰ ਆਏ। ਬਾਹਰ ਆ ਕੇ ਮਹਾਰਾਜ ਜੀ ਨੇ ਵੇਖਿਆ ਕਿ ਚਾਰੇ ਪਾਸੇ ਉਜਾੜ ਹੀ ਉਜਾੜ ਹੈ। ਫਿਰ ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ, ਕਹਾਂ ਸੋ ਖੇਲ ਤੰਬੋਲਾ ਘੋੜੇ, ਕਹਾਂ ਭੇਰੀ ਸ਼ਹਿਨਾਈ, ਕਹਾਂ ਸੋ ਤੇਗ ਬੰਦ ਗਾਡੇਰੜ, ਕਹਾਂ ਸੋ ਲਾਲ ਕਵਾਈ। ਇਸ ਸ਼ਬਦ ਦਾ ਭਾਵ ਅਰਥ ਹੈ ਕਿ ਕਿੱਥੇ ਗਏ ਹੁਣ ਜਿਹੜੇ ਤੂੰ ਇੰਨੇ ਧਨ ਪਦਾਰਥ ਜੋੜੀ ਫਿਰਦਾ ਸਾਂ, ਸਾਰੇ ਉੱਜੜ ਗਏ। ਅੱਗੇ ਮਹਾਰਾਜ ਜੀ ਉੱਥੇ ਹੀ ਰਹੇ। ਸਤਿਗੁਰੂ ਮਹਾਰਾਜ ਜੀ ਨੇ ਵੇਖਿਆ ਕਿ ਲੋਕ ਆਪਣੇ ਮਰੇ ਹੋਏ ਰਿਸ਼ਤੇਦਾਰਾਂ ਦੀਆਂ ਚਿਤਾਵਾਂ ਜਲਾਉਂਦੇ ਨੇ, ਚਿਖਾ ਬਾਲ ਕੇ ਉਹਨਾਂ ਦਾ ਸਸਕਾਰ ਕਰ ਰਹੇ ਨੇ ਤੇ ਮੁਸਲਮਾਨ ਜਿਹੜੇ ਉਹ ਦੱਬ ਰਹੇ ਨੇ, ਕਿਉਂਕਿ ਬਾਬਰ ਨੇ ਨਾ ਤੇ ਕੋਈ ਮੁਸਲਮਾਨ ਬਖਸ਼ਿਆ ਸੀ ਤੇ ਨਾ ਹੀ ਕੋਈ ਹਿੰਦੂ, ਸਾਰਿਆਂ ਦਾ ਕਤਲੇਆਮ ਕੀਤਾ ਸੀ। ਮਹਾਰਾਜ ਜੀ ਨੇ ਲੋਕਾਂ ਨੂੰ ਸਮਝਾਉਣਾ ਕੀਤਾ, ਇਹਨਾਂ ਵੱਲ ਵੇਖ ਕੇ ਹੀ ਸਮਝ ਜਾਓ ਕਿ ਮੌਤ ਦਾ ਕੋਈ ਪਤਾ ਨਹੀਂ, ਵਾਹਿਗੁਰੂ ਨੂੰ ਚੇਤੇ ਕਰ ਲਿਆ ਕਰੋ। ਭਾਈ ਮਰਦਾਨੇ ਨੇ ਆਖਿਆ, ਇੱਕ ਦਿਨ ਮਹਾਰਾਜ ਜੀ ਕੋਲੋਂ ਸੈਦਪੁਰ ਵਿੱਚ ਹੀ ਭਾਈ ਮਰਦਾਨੇ ਨੇ ਪੁੱਛਿਆ, ਸਤਿਗੁਰੂ ਜੀ, ਕਸੂਰ ਤਾਂ ਕਿਸੇ ਇੱਕ ਦਾ ਹੋਵੇਗਾ, ਫਿਰ ਸਾਰਿਆਂ ਨੂੰ ਸਜ਼ਾ ਕਿਉਂ ਮਿਲੀ? ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਭਾਈ ਮਰਦਾਨਿਆ, ਐਸ ਦਰਖਤ ਥੱਲੇ ਸੌਂ ਜਾ। ਮਹਾਰਾਜ ਜੀ ਨੇ ਇੱਕ ਦਰਖਤ ਵੱਲ ਇਸ਼ਾਰਾ ਕੀਤਾ, ਭਾਈ ਮਰਦਾਨਾ ਜੀ ਜਾ ਕੇ ਉਸ ਥੱਲੇ ਲੰਮੇ ਪੈ ਗਏ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਹੁਕਮ ਮੰਨ ਕੇ ਭਾਈ ਮਰਦਾਨਾ ਜੀ ਜਦੋਂ ਲੰਮੇ ਪਏ ਤੇ ਦਰਖਤ ਦੇ ਪੱਤਿਆਂ ਤੋਂ ਇੱਕ ਪਾਣੀ ਦੀ ਬੂੰਦ ਜਦੋਂ ਸੁੱਤੇ ਨੇ ਭਾਈ ਮਰਦਾਨਾ ਜੀ, ਉਹਨਾਂ ਦੇ ਉੱਤੇ ਡਿੱਗੀ। ਜਾਗ ਖੁੱਲ੍ਹੀ, ਵੇਖਿਆ ਕਿ ਸਰੀਰ ਨੂੰ ਕੀੜੀਆਂ ਚੜ੍ਹੀਆਂ ਹੋਈਆਂ ਨੇ ਤੇ ਇੱਕ ਕੀੜੀ ਉਹਨਾਂ ਦੇ ਲੜ ਗਈ। ਭਾਈ ਮਰਦਾਨੇ ਨੇ ਹੱਥ ਮਾਰ ਕੇ ਸਾਰੀਆਂ ਕੀੜੀਆਂ ਮਸਲ ਸੁੱਟੀਆਂ ਤੇ ਮਹਾਰਾਜ ਜੀ ਨੇ ਆਖਿਆ, ਭਾਈ ਮਰਦਾਨੇ, ਆਹ ਕੀ ਕੀਤਾ ਈ? ਉਹ ਕਸੂਰ ਇੱਕ ਦਾ ਸੀ ਤੇ ਸਾਰਿਆਂ ਨੂੰ ਮਾਰ ਘੱਤਿਆ। ਭਾਈ ਮਰਦਾਨੇ ਨੇ ਪੁੱਛਿਆ, ਸਤਿਗੁਰੂ ਜੀ, ਇਹ ਕੀ ਕੌਤਕ ਹੈ? ਮਹਾਰਾਜ ਜੀ ਨੇ ਆਖਿਆ, ਭਾਈ ਮਰਦਾਨਿਆ, ਇਸੇ ਤਰ੍ਹਾਂ ਹੀ ਪਿਛਲੇ ਕੀਤੇ ਕਰਮਾਂ ਦੇ ਕਾਰਨ ਜਿਹੜੇ ਪਾਪ ਕਰਨ ਵਾਲੇ ਮਨੁੱਖ ਨੇ ਉਹ ਇਕੱਠੇ ਹੋ ਜਾਂਦੇ ਨੇ ਤੇ ਗਲਤੀ ਕਿਸੇ ਇੱਕ ਦੀ ਗਲਤੀ ਦੁਹਰਾਈ ਜਾਵੇ ਤੇ ਸਾਰਿਆਂ ਨੂੰ ਹੀ ਫਿਰ ਭੋਗਣੀ ਪੈਂਦੀ ਹੈ, ਕਿਉਂਕਿ ਇਹ ਪਿਛਲੇ ਕਰਮਾਂ ਦਾ ਹਿਸਾਬ ਕਿਤਾਬ ਦੇਣਾ ਹੁੰਦਾ ਹੈ। ਇੱਕ ਪੁਰਖ ਵੀ ਇਹਨਾਂ ਦੇ ਵਿੱਚ ਚੰਗਾ ਹੋਵੇ ਤਾਂ ਫਿਰ ਸਾਰਿਆਂ ਦੀ ਜਾਨ ਬਖਸ਼ ਜਾਂਦੀ ਹੈ, ਤੇ ਜੇ ਇੱਕ ਵੀ ਇਹਨਾਂ ਦੇ ਵਿੱਚ ਚੰਗਾ ਨਹੀਂ, ਕਿਉਂਕਿ ਚੰਗੇ ਪੁਰਖ ਦੇ ਸਦਕਾ ਸਾਰਿਆਂ ਦੀ ਜਾਨ ਬਚਦੀ ਹੈ, ਜਿਉਂ ਹੀ ਚੰਗਾ ਪੁਰਖ ਇਹਨਾਂ ਤੋਂ ਦੂਰ ਹੁੰਦਾ ਹੈ, ਇਹਨਾਂ ਦੀ ਤਬਾਹੀ ਹੋ ਜਾਂਦੀ ਹੈ। ਸਤਿਗੁਰੂ ਮਹਾਰਾਜ ਜੀ ਦਾ ਬਚਨ ਸੁਣ ਕੇ ਭਾਈ ਮਰਦਾਨਾ ਜੀ ਨੇ ਨਮਸਕਾਰ ਕੀਤੀ। ਸਤਿਗੁਰੂ ਜੀ ਅੱਗੇ ਚੱਲ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।